ਜਾਣੀ ਕਿ ਜਿਹੜੀ ਤੁਸੀਂ ਮੇਰੇ ਪਿੱਛੇ ਲੜਕੀ ਦੇਖ ਰਹੇ ਹੋ, ਇਸ ਦੇ ਘਰ ਵਾਲਾ ਫੌਜ ਦੀ ਜਾਣੀ ਕਿ ਸੇਵਾ ਕਰ ਰਿਹਾ ਨੌਜਵਾਨ, ਜਾਣੀ ਕਿ ਇਹ ਬੱਚਾ ਉਸ ਬਾਈ ਫੌਜੀ ਦਾ ਜਿਹੜਾ ਸੇਵਾ ਕਰ ਰਿਹਾ। ਇਹ ਕੁਆਟਰ ਦੇ ਵਿੱਚ ਰਹਿ ਰਹੇ ਸੀ ਤੇ ਇਹਨਾਂ ਦੀ ਕੀ ਕਹਾਣੀ ਆ, ਸਾਰੀ ਕਹਾਣੀ ਵੀ ਦੱਸਾਂਗੇ। ਉਹਦੇ ਕੁਆਟਰ ਦੇ ਵਿੱਚ ਕੋਈ ਗੁਆਂਢੀ ਸਾਹਮਣੇ ਰਹਿੰਦਾ ਸੀ, ਉਹ ਗੁਆਂਢਣ ਦੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਉੱਥੇ ਜਾਣੀ ਕਿ ਜਿਹੜੀ ਕਹਾਣੀ ਆ ਉਦੋਂ ਬਾਅਦ ਬਣਦੀ ਆ। ਜਿਹੜਾ ਇਸ ਦੇ ਘਰ ਵਾਲਾ ਫੌਜੀ ਆ ਨੌਜਵਾਨ, ਉਹ ਫੌਜ ਦੀ ਕਸਟਡੀ ਦੇ ਵਿੱਚੋਂ ਜਾਣੀ ਕਿ ਹੁਣ ਗਾਇਬ ਹੋ ਗਿਆ। ਉਹ ਕਹਿੰਦੇ ਸਾਡੇ ਕੋਲੇ ਤੁਹਾਡਾ ਬੰਦਾ ਹੀ ਹੈ ਨਹੀਂਗਾ। ਇਹਨਾਂ ਦੀ ਤਨਖਾਹ ਜਿਹੜੀ ਵੀਰ ਦੀ, ਉਹ ਵੀ ਬੰਦ ਕਰ ਦਿੱਤੀ ਗਈ ਆ, ਹੁਣ ਤਨਖਾਹ ਵੀ ਨਹੀਂ ਆਉਂਦੀ। ਜਾਣੀ ਕਿ ਜਿਹੜਾ ਕੁਆਟਰ ਸੀ ਇਹਨਾਂ ਕੋਲੇ, ਉਹ ਕੁਆਟਰ ਵੀ ਇਹਨਾਂ ਤੋਂ ਖਾਲੀ ਕਰਵਾਇਆ ਲਿਆ ਗਿਆ ਤੇ ਪਰਿਵਾਰ ਹੁਣ ਜਾਣੀ ਕਿ ਆਵਦੇ ਘਰੇ ਆ ਗਿਆ। ਸਾਰਾ ਨਗਰ ਨਿਆਮੀ ਵਾਲਾ, ਬਹਿਬਲ ਖੁਰਦ ਪੰਚਾਇਤ, ਕਿਸਾਨ ਆਗੂ ਜਾਣੀ ਕਿ ਅੱਜ ਇਹਨਾਂ ਦੇ ਘਰੇ ਪਹੁੰਚੇ ਆ। ਸਾਰੀ ਗੱਲਬਾਤ ਕਰਾਂਗੇ ਕੀ ਕਹਾਣੀ ਹੈ ਤੇ ਸਾਡੇ ਨਾਲ ਜੁੜੇ ਰਹੋ ਤੇ ਐਂਡ ਤੱਕ ਜ਼ਰੂਰ ਜਾਣੀ ਕਿ ਇਸ ਵੀਡੀਓ ਨੂੰ ਵੇਖਣਾ ਤੁਸੀਂ।
ਹਾਂਜੀ ਸਰ, ਗੱਲ ਇਦਾਂ ਸੀਗੀ ਕਿ 18 ਜੂਨ ਦੀ ਗੱਲ ਹੈ, ਕਿਉਂਕਿ ਮੈਂ 16 ਤਰੀਕ ਨੂੰ ਇੱਥੇ ਆਪਦੇ ਪੇਕੇ ਆਈ ਹੋਈ ਸੀਗੀ, ਸੱਸ ਮੇਰੀ ਉੱਥੇ ਸੀਗੀ। 18 ਜੂਨ ਨੂੰ ਮੈਨੂੰ 3:30 ਵਜੇ ਕਾਲ ਆਉਂਦੀ ਹੈ, ਨਛੱਤਰ ਸਿੰਘ ਜੋ ਕਿ ਪਿੰਡ ਆਕਲੀਏ ਦਾ ਫੌਜੀ ਆ, ਉਹਨਾਂ ਨੇ ਮੈਨੂੰ ਕਾਲ ਕੀਤੀ ਆ। ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਵੀ ਤੇਰੇ ਘਰ ਵਾਲਾ ਵੀ ਸਾਡੇ ਘਰੇ ਆ ਗਿਆ ਰਾਤ ਨੂੰ, ਕਹਿੰਦਾ ਵੀ ਮੈਂ ਡਿਊਟੀ ਤੇ ਸੀਗਾ 2 ਵਜੇ, ਕਹਿੰਦਾ ਵੀ ਤੁਸੀਂ ਇੱਥੇ ਪਹੁੰਚੋ। ਅਸੀਂ ਫਿਰ ਸਵੇਰ ਉੱਥੇ ਪਹੁੰਚੇ ਆ ਸਾਰੇ ਜਣੇ, ਮੇਰੇ ਡੈਡੀ ਨਾਲ ਗਏ ਆ। ਤੇ ਜਦੋਂ ਅਸੀਂ ਗਏ ਆ, ਉਸ ਤੋਂ ਉਹਨਾਂ ਨੇ ਮੇਰੇ ਲਿਜਾਣ ਤੋਂ ਪਹਿਲੇ ਉਹਨਾਂ ਨੇ ਕੁਆਟਰ ਗਾਰਡ 'ਚ ਉਹਨਾਂ ਨੂੰ ਬੰਦ ਕਰਤਾ ਸੀਗਾ। ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਵਾਈ ਉਹਨਾਂ ਨੇ। ਇੱਕ ਉੱਥੋਂ ਦਾ ਹੌਲਦਾਰ ਹੈਗਾ ਹਰਜੀਤ ਸਿੰਘ, ਇੱਕ ਹੈਗਾ ਗੁਰਪਾਲ ਸਿੰਘ, ਇੱਕ ਜਗਦੀਪ ਸਿੰਘ ਸੂਬੇਦਾਰ। ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਆ ਜਾਣ ਕੇ। ਇਹਨਾਂ ਨੇ ਵੀ ਉਹਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ, ਜੋ ਕਿ ਵੀ ਉੱਥੇ ਮੈਂ ਉਹ ਨਹੀਂ, ਉਹ ਜਨਾਨੀ ਦੇ ਘਰੇ ਗਿਆ ਸੀਗਾ ਇਹਨਾਂ ਨੇ। ਹਾਂਜੀ, ਤੇ ਇਹਨਾਂ ਨੇ ਮੈਨੂੰ ਕਹਿੰਦੇ ਵੀ, ਤਾਂ ਮੈਂ ਕਿਹਾ ਵੀ ਮੈਨੂੰ ਇੱਕ ਵਾਰੀ ਮੇਰੇ ਹਸਬੈਂਡ ਦੇ ਨਾਲ ਮਿਲਾ ਦਿਓ। ਇਹਨਾਂ ਨੇ ਮੈਨੂੰ ਨਹੀਂ ਮਿਲਾਇਆ ਉੱਥੇ। ਫਿਰ ਮੈਂ ਯੂਨਿਟ ਗਈ ਆ, ਮੈਨੂੰ ਕਹਿੰਦੇ ਸ਼ਾਮ ਨੂੰ 6 ਵਜੇ ਆਇਓ, ਤੁਹਾਨੂੰ ਮਿਲਾ ਦਾਂਗੇ। ਫਿਰ ਵੀ ਨਹੀਂ ਮਿਲਾਇਆ ਇਹਨਾਂ ਨੇ। ਫਿਰ ਉਹ ਸ਼ਾਮ ਨੂੰ 6 ਵਜੇ ਤੋਂ ਬਾਅਦ ਮੈਨੂੰ ਕਹਿੰਦੇ 8 ਵਜੇ ਆਇਓ। 8 ਵਜੇ ਇਹਨਾਂ ਨੇ ਕੀ ਕੀਤਾ, ਸਾਨੂੰ ਕਿਹਾ ਵੀ ਤੁਸੀਂ ਇੱਥੇ ਕੁਆਟਰ ਆਪਦਾ ਜਿੰਦਾ ਲਾਓ ਤੇ ਚਲੇ ਜਾਓ ਘਰੇ। ਅਸੀਂ ਰਾਤ ਨੂੰ ਇੱਥੇ 2 ਵਜੇ ਪਹੁੰਚੇ ਆ। ਅਗਲੇ ਦਿਨ ਫਿਰ ਅਸੀਂ ਜਲੰਧਰ ਗਏ, ਇਹਨਾਂ ਨੇ ਮੈਨੂੰ ਨਹੀਂ ਮਿਲਾਇਆ। ਫਿਰ ਉਸ ਤੋਂ ਬਾਅਦ ਮੈਂ ਤੀਜੇ ਦਿਨ ਗਈ ਆ, ਤੀਜੇ ਦਿਨ ਮਿਲਾਉਂਦੇ ਨਹੀਂ ਸੀ। ਮੈਂ ਬੱਚੇ ਨੂੰ ਲੈ ਕੇ ਬੈਠ ਗਈ ਉੱਥੇ, 2 ਸਾਲ ਦਾ ਮੇਰਾ ਬੱਚਾ, ਤੇ ਮੈਂ ਬੱਚੇ ਨੂੰ ਲੈ ਕੇ ਉੱਥੇ ਬੈਠ ਗਈ ਆ ਤੇ ਇਹਨਾਂ ਨੇ ਮੈਨੂੰ ਮੁੜ ਕੇ ਅੱਧੇ ਘੰਟੇ ਬਾਅਦ ਉਹਨਾਂ ਦੇ ਨਾਲ ਮਿਲਾਇਆ। ਤਿੰਨ ਜਣੇ ਮੇਰੇ ਨਾਲ ਗਏ ਆ, ਦੋ ਸੂਬੇਦਾਰ ਗਏ, ਇੱਕ ਲੇਡੀਜ਼ ਸੀਗੀ। ਜਿੱਥੇ ਇਹਨਾਂ ਨੇ ਕੁਆਟਰ ਗਾਰਡ ਦੇ ਵਿੱਚ ਬੰਦ ਰੱਖਿਆ ਹੋਇਆ ਸੀ ਇਹਨਾਂ ਨੂੰ, ਉੱਥੇ ਉਹਨਾਂ ਦੇ ਅੱਗੇ 6 ਜਣੇ ਵੀ ਸਿਕਿਉਰਿਟੀ ਸੀਗੀ ਤੇ ਜਿੱਥੇ ਉਹਨਾਂ ਨੂੰ ਤਾੜਿਆ ਹੋਇਆ ਸੀਗਾ ਤੇ ਉੱਥੇ ਦੋ ਤਾਲੇ ਲੱਗੇ ਸੀ, ਦੋ ਬੂਹੇ ਲੱਗੇ ਹੋਏ ਸੀਗੇ ਤੇ ਜਾਣੀ ਕਿ ਬੁਰੀ ਹਾਲਤ ਦੇ ਵਿੱਚ ਸੀਗਾ ਕਾਫੀ, ਕੋਈ ਹਵਾ ਨਹੀਂ ਪੈ ਰਹੀ ਸੀ, ਬੁਰਾ ਹਾਲ ਸੀਗਾ। ਬਾਕੀ ਇਹਨਾਂ ਨੇ ਮੈਨੂੰ ਦੱਸਿਆ ਵੀ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਇਦਾਂ ਆਹ ਗੱਲ ਹੋਈ ਆ, ਵੀ ਇਦਾਂ ਦੀ ਕੋਈ ਗੱਲ ਨਹੀਂ ਸੀਗੀ, ਇਹਨਾਂ ਨੇ ਕੁੱਟ ਕੇ ਮਨਾਇਆ ਗਿਆ ਵੀ ਤੂੰ ਇਹ ਗੱਲ ਕਹਿ। ਇਹ ਪੋਸਟਿੰਗ ਜਾ ਰਹੇ ਸੀਗੇ ਜੀ, 2RR ਦੀ ਪੋਸਟਿੰਗ ਆਈ ਸੀ ਇਹਨਾਂ ਦੀ, ਉੱਥੇ ਜਾ ਰਹੇ ਸੀਗੇ ਤੇ ਇਹਨਾਂ ਨੇ ਪੋਸਟਿੰਗ ਰੋਕਦੇ ਪਏ ਸੀ। ਹਰਜੀਤ ਸਿੰਘ ਹੌਲਦਾਰ, ਗੁਰਪਾਲ ਹੌਲਦਾਰ ਤੇ ਸੂਬੇਦਾਰ ਜਗਦੀਪ ਸਿੰਘ, ਇੱਕ ਸੀਗਾ ਸਰਜੀਤ ਸਿੰਘ ਜੀ।
ਇਹ ਸਾਰਿਆਂ ਨੇ ਰਲ ਕੇ ਮਤਲਬ ਕਿ ਇਹ ਕੰਮ ਕਰਵਾਇਆ ਉਹਨਾਂ ਦੇ ਨਾਲ।
ਨਹੀਂ, ਜਦੋਂ ਉਹਨੂੰ ਲੈ ਜਾਂਦੇ ਆ ਪੁਲਿਸ ਦੇ, ਜਾਣੀ ਕਿ ਫੌਜ ਦੇ ਬਹੁਤ ਵੱਡੇ ਵੱਡੇ ਅਫਸਰ ਆ, ਤੁਸੀਂ ਉਹਨਾਂ ਤੱਕ ਪਹੁੰਚ ਨਹੀਂ ਕਰੀ ਵੀ ਸਾਡੇ ਨਾਲ ਇਹ ਧੱਕਾ ਹੋ ਰਿਹਾ?
ਹਾਂਜੀ, ਕੀਤੀ ਸੀਗੀ।
ਕੀਤੀ ਸੀ?
ਹਾਂਜੀ।
ਕੀ ਉਹ ਵਿਸ਼ਵਾਸ ਦਵਾਇਆ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਜੀ ਵੀ ਕਹਿੰਦੇ ਵੀ ਦੂਸਰਾ ਅਸੀਂ ਉਹ ਕੁੜੀ ਨੂੰ ਇਨਸਾਫ ਦਿਵਾਉਣਾ। ਸੀਓ ਦੀ ਮੈਡਮ ਸੀਗੀ, ਉਹ ਮੈਡਮ ਵੀ ਅਫਸਰ ਹੈਗੀ ਉੱਥੇ ਹਸਪੀਟਲ ਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਅਸੀਂ ਉਹ ਕੁੜੀ ਨੂੰ ਇਨਸਾਫ ਦਿਵਾਉਣਾ। ਅੱਛਾ, ਉਸ ਕੁੜੀ ਨੂੰ ਤਾਂ ਇਹ ਇਨਸਾਫ ਦਿਵਾ ਰਹੇ ਆ, ਉਹ ਕੁੜੀ ਦੇ ਬੋਲਾਂ ਤੇ ਕਹਿ ਰਹੇ ਆ ਵੀ ਉੱਥੇ ਆਇਆ ਸੀ, ਇਹਨਾਂ ਕੋਲੇ ਕੋਈ ਸਬੂਤ ਨਹੀਂ ਹੈਗਾ। ਮੈਂ ਕਿਹਾ ਸੀ ਵੀ ਮੈਨੂੰ ਕੋਈ ਸਬੂਤ ਦਿਖਾ ਦਿਓ, ਫਿਰ ਮੈਂ ਯਕੀਨ ਕਰ ਲਾਂਗੀ ਵੀ ਉਹਨਾਂ ਦੇ ਘਰ ਗਏ ਸੀਗੇ, ਪਰ ਕੋਈ ਇਹਨਾਂ ਦੇ ਕੋਲੇ ਸਬੂਤ ਨਹੀਂ ਹੈਗਾ। ਇਹਨਾਂ ਨੇ ਮੋਬਾਈਲ ਉਹਨਾਂ ਦਾ ਉਸੇ ਟਾਈਮ ਹੀ ਖੋਹ ਲਿਆ ਸੀਗਾ। ਉਹ ਮੋਬਾਈਲ ਦੇ ਵਿੱਚ ਕੋਈ ਸਬੂਤ ਨਹੀਂ ਹੈਗਾ, ਕੋਈ ਗੱਲਬਾਤ ਨਹੀਂ ਹੋ ਰਹੀ ਸੀ ਉਹ ਕੁੜੀ ਦੇ ਨਾਲ, ਤੇ ਝੂਠੇ ਕੇਸ ਦੇ ਵਿੱਚ ਇਹਨਾਂ ਨੇ ਫਸਾਇਆ ਗਿਆ। ਉਸ ਤੋਂ ਬਾਅਦ ਹੁਣ ਇਹਨਾਂ ਨੇ ਜੀ ਮੈਨੂੰ ਕਹਿਤਾ, 22 ਜੁਲਾਈ ਨੂੰ ਮੈਨੂੰ ਕਾਲ ਆਈ ਇਹਨਾਂ ਦੀ ਵੀ ਉਹ ਇੱਥੋਂ ਫਰਾਰ ਹੋ ਗਿਆ।
ਜੀ, ਜਾਣੀ ਕਿ ਫੌਜ ਨੇ, ਜਾਣੀ ਕਿ ਇਹ ਲੱਗਦਾ ਜਿਹੜੀ ਉਹ ਸਾਹਮਣੇ ਮਕਾਨ ਲਈ ਰਹਿ ਰਹੀ ਸੀ, ਉਹ ਕਿਸੇ ਜਾਣੀ ਕਿ ਵੱਡੇ ਅਫਸਰ ਦੇ ਘਰ ਵਾਲੀ ਸੀ, ਤਾਂ ਕਰਕੇ ਤੁਹਾਡੇ ਨਾਲ ਧੱਕਾ ਹੋਇਆ?
ਨਹੀਂ ਜੀ।
ਹਾਂ।
ਉਹ ਤਾਂ ਜੀ ਸਿਪਾਹੀ ਹੈਗਾ ਉਹ ਆਪਣਾ ਇੱਥੋਂ ਦਾ ਆਕਲੀਏ ਪਿੰਡ ਦਾ, ਉਹਦੀ ਵਾਈਫ ਸੀਗੀ, ਉਹ ਸਾਡੇ ਸਾਹਮਣੇ ਕੁਆਟਰ ਦੇ ਵਿੱਚ ਰਹਿੰਦੇ ਪਏ ਸੀਗੇ।
ਜੀ।
ਹਾਂਜੀ, ਤੇ ਉਹ 2RR ਦੀ ਪੋਸਟਿੰਗ ਕਰਕੇ ਇਹਨਾਂ ਨੇ ਇਸੇ ਕਰਕੇ ਇਹਨਾਂ ਨੂੰ ਵੀ ਮਤਲਬ ਕਿ ਝੂਠਾ ਫਸਾਇਆ ਗਿਆ।
ਹੁਣ ਕੀ ਕਹਿੰਦੀ ਹੈ ਫੌਜ? ਕਹਿੰਦੀ ਵੀ ਸਾਡੇ ਕੋਲੇ ਹੈ ਹੀ ਨਹੀਂਗਾ।
ਹਾਂਜੀ, ਹੁਣ ਇਹ ਗੱਲ ਕਹਿ ਰਹੇ ਵੀ ਸਾਡੇ ਕੋਲੇ ਹੈ ਨਹੀਂਗਾ, ਕਿਉਂਕਿ ਮੈਂ ਤਾਂ ਕੁਆਟਰ ਗਾਰਡ ਦੇ ਵਿੱਚ ਮਿਲਣ ਗਈ ਆ, ਉੱਥੋਂ ਭੱਜ ਨਹੀਂ ਸਕਦਾ ਇਹ, ਜਾਣ ਕੇ ਹੁਣ ਝੂਠ ਬੋਲ ਰਹੇ ਆ ਵੀ ਇੱਥੋਂ ਭੱਜ ਗਏ, ਇਹਨਾਂ ਦੇ ਕੋਲੇ ਆ ਜੀ।
ਤਨਖਾਹ ਵੀ ਬੰਦ ਕਰ ਦਿੱਤੀ ਗਈ?
ਤਨਖਾਹ ਵੀ ਬੰਦ ਕੀਤੀ ਹੋਈ ਹੈ ਜੀ।
ਜੀ।
ਹਾਂਜੀ, ਹੁਣ ਮੇਰਾ ਬੱਚਾ ਛੋਟਾ ਜੀ, ਮੈਂ ਇਹਨੂੰ ਲੈ ਕੇ ਰੁਲਦੀ ਫਿਰਦੀ ਆ, ਥਾਂ ਥਾਂ ਧੱਕੇ ਖਾਂਦੀ ਫਿਰਦੀ ਆ।
ਜੀ।
ਮੈਨੂੰ ਕੋਈ ਇਨਸਾਫ ਨਹੀਂ ਮਿਲਦਾ।
ਤਾਂ ਤੱਕ ਅਪਰੋਚ ਨਹੀਂ ਕਰੀ ਜਿਹੜੇ ਅਫਸਰ ਵੱਡੇ ਆ, ਜਾਣੀ ਕਿ ਤੁਹਾਡੇ ਹੁੰਦੇ ਆ ਫੌਜ ਦੇ, ਉਹਨਾਂ ਤੱਕ ਤਾਂ ਨਹੀਂ ਅਪਰੋਚ ਕਰੀ ਤੁਸੀਂ?
ਹਾਂਜੀ, ਕੀਤੀ ਸੀ, ਬਹੁਤ ਕੀਤੀ ਸੀਗੀ।
ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ ਫਿਰ?
ਕੁਛ ਨਹੀਂ ਸਰ, ਕੁਛ ਨਹੀਂ ਕਹਿ ਰਹੇਗੇ ਉਹ। ਅੱਗੋਂ ਮੈਨੂੰ ਸੀਓ ਸਾਹਿਬ ਕਹਿ ਰਿਹਾ ਵੀ ਕਿਸੇ ਹੋਰ ਬੰਦੇ ਦੀ ਤਨਖਾਹ ਤੈਨੂੰ ਪਾ ਦਈਏ, ਧਮਕੀਆਂ ਦੇ ਰਹੇ ਆ ਮੈਨੂੰ। ਜਦੋਂ ਮੈਂ ਮਿਲਣ ਵਾਸਤੇ ਜਾਂਦੀ ਸੀ, ਮੈਨੂੰ ਮਿਲਾਉਂਦੇ ਨਹੀਂ ਸੀਗੇ, ਉਦੋਂ ਵੀ ਅਸੀਂ ਇੱਕੋ ਗੱਲ ਕਹਿੰਦੇ ਸੀ ਵੀ ਉਹ ਤਾਂ ਫਸੇ ਫਸਿਆ, ਤੈਨੂੰ ਵੀ ਨਾਲ ਫਸਾ ਦੇਣਾ।
ਜਾਣੀ ਕਿ ਧਮਕੀਆਂ ਦੇ ਰਿਹਾ ਤੁਹਾਨੂੰ ਵੀ ਪਿੱਛੇ ਜਿਹੜੀ ਪੈਰਵਾਈ ਆ ਉਹ ਪਰਿਵਾਰ ਨਾ ਕਰੇ।
ਹਾਂਜੀ, ਹੁਣ ਮੇਰਾ ਬੱਚਾ ਛੋਟਾ ਹੈ, ਹੁਣ ਮੈਂ ਆਪਦੇ ਸਹੁਰਾ ਪਰਿਵਾਰ ਵੀ ਮੇਰਾ ਧੱਕਾ ਕਰ ਰਿਹਾ ਮੇਰੇ ਨਾਲ, ਉਹ ਵੀ ਨਹੀਂ ਮੈਨੂੰ ਉੱਥੇ ਵੜਨ ਦੇ ਰਹੇ। ਜਾਨੀ ਆ, ਮੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਦੀ ਮੇਰੀ ਸੱਸ ਵੀ, ਸਹੁਰਾ ਵੀ, ਨਨਾਨਾ ਵੀ।
ਉਹ ਕੀ ਕਹਿ ਰਹੇ ਆ?
ਉਹ ਕਹਿੰਦੇ ਜਦੋਂ ਸਾਡਾ ਮੁੰਡਾ ਆ ਗਿਆ ਉਦੋਂ ਆਈ, ਓਨਾ ਚਿਰ ਘਰੇ ਨਾ ਵੜੀ, ਘਰੇ ਨਹੀਂ ਵੜਨ ਦੇ ਰਹੇ।
ਉਹ ਘਰੇ ਨਹੀਂ ਵੜਨ ਦੇ। ਦੋਨੇ ਪਾਸੇ ਜਾਣੀ ਕਿ ਮਾਰ ਪੈ ਗਈ।
ਹਾਂਜੀ, ਦੋਨੇ ਪਾਸੇ।
ਜੀ, ਇੱਥੇ ਨਗਰ ਚੋਂ ਬੰਦੇ ਵੀ ਪਹੁੰਚੇ ਆ। ਡਾਕਟਰ ਸਾਹਿਬ, ਕਿਵੇਂ ਦੇਖੋਗੇ ਤੁਸੀਂ ਜਿਹੜੀ ਇਹ ਦੱਸ ਰਹੇ ਆ ਕਹਾਣੀ, ਇਹ ਕੁਛ ਸਾਜ਼ਿਸ਼ ਘਟੀ ਨਹੀਂ ਲੱਗਦੀ?
ਪਹਿਲਾਂ ਤਾਂ SACH DI PADTAL channel ਦਾ ਸਾਡੇ ਨਗਰ ਵਿੱਚ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਤੇ ਜਿਹੜੀ ਇਹ ਸਾਡੇ ਪਿੰਡ ਦੀ ਬੇਟੀ ਨਾਲ ਘਟਨਾ ਵਾਪਰੀ ਆ, ਉਹ ਬਹੁਤ ਹੀ ਮਤਲਬ ਕਿ ਇੱਕ ਦੁਖਦਾਈ ਆ, ਕਿਉਂਕਿ ਬੇਟੀ ਦੇ ਦੱਸਣ ਮੁਤਾਬਕ ਵੀ ਜਦੋਂ ਇਹ ਇੱਥੇ ਆਪਣੇ ਇੱਥੇ ਨਗਰ ਦੇ ਵਿੱਚ ਸੀ, ਉਸ ਨੂੰ ਕਾਲ ਆਉਂਦੀ ਆ ਵੀ ਐਂ ਕਰਕੇ ਇਹਨਾਂ ਦੇ ਹਸਬੈਂਡ ਨੇ ਵੀ ਕਿਸੇ ਦੇ ਘਰੇ ਚਲੇ ਗਏ ਆ, ਤੇ ਜਦੋਂ ਨੂੰ ਇਹ ਪਹੁੰਚਦੇ ਆ, ਉਹਨਾਂ ਨੂੰ ਉੱਥੇ ਕੁਆਟਰ ਦੇ ਵਿੱਚ ਬੰਦ ਕੀਤਾ ਜਾਂਦਾ। ਕੁਆਟਰ ਦੇ ਵਿੱਚ ਬੰਦ ਕੀਤਾ ਜਾਂਦਾ ਤੇ ਬੇਟੀ ਦੇ ਦੱਸਣ ਮੁਤਾਬਕ ਕਿ ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਜਦੋਂ ਬਾਅਦ ਦੇ ਵਿੱਚ ਦੂਜੇ ਦਿਨ ਇਹਨਾਂ ਨੂੰ ਮਿਲਣ ਦਿੱਤਾ ਜਾਂਦਾ, ਮਾੜੀ ਮੋਟੀ ਚਲੋ ਗੱਲਬਾਤ ਹੁੰਦੀ ਹੈ। ਇੱਕ ਮਤਲਬ ਕਿ ਝੂਠੀ ਕਹਾਣੀ ਘੜੀ ਗਈ ਆ ਫੌਜ ਦੇ ਆਲਾ ਅਫਸਰਾਂ ਕੰਨੋਂ ਜਾਂ ਕਿਸੇ ਕੰਨੋਂ ਮਰਜ਼ੀ ਲਾ ਲਓ। ਤੇ ਕਿਉਂਕਿ ਉੱਥੋਂ ਜਿੱਥੇ ਉਹਨਾਂ ਨੂੰ ਕਸਟਡੀ ਦੇ ਵਿੱਚ ਰੱਖਿਆ ਸੀ ਤੇ ਉਹਨਾਂ ਦੀ ਹਾਲਤ ਵੀ ਬੁਰੀ ਸੀਗੀ, ਬੇਟੀ ਦੇ ਦੱਸਣ ਮੁਤਾਬਕ ਅਸੀਂ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਤੇ ਉੱਥੋਂ ਭੱਜ ਵੀ ਨਹੀਂ ਸਕਦੇ, ਕਿਉਂਕਿ ਇੱਕ ਤਰ੍ਹਾਂ ਨਾਲ ਜਦੋਂ ਆਪਾਂ ਕਿਤੇ ਪੁਲਿਸ ਥਾਣੇ ਦੇ ਵਿੱਚ ਜਾਂ ਕਿਤੇ ਵੀ ਜਗ੍ਹਾ ਦੇ ਵਿੱਚ ਕੋਈ ਮੁਜਰਮ ਨੂੰ ਰੱਖਦੇ ਆ ਤੇ ਉੱਥੇ ਪਹਿਰਾ ਵਗੈਰਾ ਹੁੰਦਾ ਹਨਾ, ਉੱਥੇ ਪੂਰਾ ਪਹਿਰਾ ਸੀਗਾ ਉਹਦੇ ਤੇ, ਤੇ ਉਸ ਨੂੰ ਉੱਥੋਂ ਇਹਨਾਂ ਦੇ ਹੋ ਸਕਦਾ ਵੀ ਕੋਈ ਉਸ ਦੇ ਇੰਨੀਆਂ ਸੱਟਾਂ ਵੱਜੀਆਂ ਹੋਣ, ਕੋਈ ਗਿਣੀ ਮਿਣੀ ਸਾਜ਼ਿਸ਼ ਦੇ ਤਹਿਤ ਉਸ ਦੇ ਕੋਈ ਸੱਟ ਵਗੈਰਾ ਉਸ ਤਰ੍ਹਾਂ ਲੱਗ ਗਈ ਹੋਵੇ। ਆਪਾਂ ਹੁਣ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਮਤਲਬ ਕਿ ਇਹ ਦੁਨੀਆ ਤੇ ਹੈਗੇ ਵੀ ਆ ਕਿ ਹੈ ਨਹੀਂ। ਜਿਹੜੀ ਮੇਨ ਗੱਲ ਇੱਥੇ ਆਉਂਦੀ ਆ, ਕਿਉਂਕਿ ਇਹ ਪਰਿਵਾਰ ਤੇ ਫੌਜ ਵਾਲੇ ਵੀ ਆ ਜਿਹੜੇ ਉਹ ਦੋਸ਼ ਲਾ ਰਹੇ ਆ ਵੀ ਤੁਹਾਡੇ ਘਰੇ ਆਉਂਦੇ ਆ ਜਾਂ ਕਿਵੇਂ ਆ, ਕੁਝ ਵੀ ਲਾ ਲਓ ਹਨਾ। ਜਦੋਂ ਉੱਥੋਂ ਕਸਟਡੀ ਦੇ ਵਿੱਚ ਹੈਗੇ ਆ ਇਹ, ਕਸਟਡੀ ਦੇ ਵਿੱਚੋਂ ਫੌਜ ਦੇ ਵਿੱਚੋਂ ਕਿਸ ਤਰ੍ਹਾਂ ਉਹ ਗਾਇਬ ਹੋਏ, ਇਸ ਦੀ ਜਿਹੜੀ ਆ ਮਤਲਬ ਕਿ ਇੱਕ ਡੂੰਘੀ ਜਾਣਕਾਰੀ ਉਹ ਰੱਖਣੀ ਜਾਂਚ ਹੋਣੀ ਚਾਹੀਦੀ ਆ ਤੇ ਜਿਹੜਾ ਬਣਦਾ ਇਨਸਾਫ ਹੈ ਇਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਮਾਪਿਆਂ ਦਾ ਕੰਮ ਹੁੰਦਾ ਆਪਦੇ ਧੀਆਂ ਪੁੱਤਰਾਂ ਨੂੰ ਪੜ੍ਹਾਉਣਾ ਲਿਖਾਉਣਾ ਤੇ ਬੇਟੀ ਨੂੰ ਇਹਨਾਂ ਨੇ ਮੈਰਿਜ ਕੀਤੀ ਆ, ਬੇਟੀ ਦੀ ਵਧੀਆ ਪਰਵਰਿਸ਼ ਕੀਤੀ ਆ ਤੇ ਉਸ ਤੋਂ ਬਾਅਦ ਹੁਣ ਬੇਟੀ ਦੇ ਦੱਸਣ ਮੁਤਾਬਕ ਉਹਦਾ ਸਹੁਰਾ ਪਰਿਵਾਰ ਆ ਜਿਹੜਾ ਉਹ ਉੱਥੇ ਨਹੀਂ ਵੜਨ ਦਿੰਦੇ ਤੇ ਇੱਥੋਂ ਫੌਜ ਵਾਲਿਆਂ ਨੇ ਇਹਨਾਂ ਨੂੰ ਉੱਥੇ ਕੁਆਟਰ ਖਾਲੀ ਕਰਤਾ। ਛੋਟਾ ਬੱਚਾ ਤੇ ਪਰਿਵਾਰ ਕਿਸ ਤਰ੍ਹਾਂ ਮਤਲਬ ਕਿ ਇਹਨੂੰ ਪਾਲੂਗਾ? ਤੇ ਅੱਜ ਬੇਟੀ ਤੇ ਇੱਕ ਤਰ੍ਹਾਂ ਦਾ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਤੇ ਇਸ ਦੀ ਜਿਹੜੀ ਜਾਂਚ ਆ ਹੋਣੀ ਚਾਹੀਦੀ ਆ। ਸਾਡੇ ਮੁਤਾਬਕ ਤਾਂ ਦੱਸਣ ਦੇ ਮੁਤਾਬਕ ਜਿਵੇਂ ਬੇਟੀ ਨਾਲ ਗੱਲਬਾਤ ਹੋਈ ਆ, ਬਾਈ ਨਾਲ ਗੱਲਬਾਤ ਹੋਈ ਆ, ਇਹ ਇੱਕ ਬਹੁਤ ਹੀ ਸਾਜ਼ਿਸ਼ ਘੜੀ ਗਈ ਆ ਉਸ ਨਾਲ। ਹੋ ਸਕਦਾ ਵੀ ਉੱਥੇ ਜਿਹੜੇ ਇਹਨਾਂ ਨੇ ਅਫਸਰਾਂ ਦਾ ਨਾਂ ਲਿਆ, ਸਿਪਾਹੀ ਜਾਂ ਹੌਲਦਾਰ ਵਗੈਰਾ, ਹੋ ਸਕਦਾ ਉਹਨਾਂ ਨੇ ਉਸ ਨੂੰ ਕਿਤੇ ਖਪਾ ਹੀ ਦਿੱਤਾ ਗਿਆ ਹੋਵੇ, ਕਿਉਂਕਿ ਉਸ ਤੋਂ ਬਾਅਦ ਇਹਨਾਂ ਦੀ ਗੱਲ ਵੀ ਨਹੀਂ ਹੋਈ, ਕਿਉਂਕਿ ਬੇਟੀ ਨੇ ਜਦੋਂ ਜਾ ਕੇ ਉਹਨਾਂ ਨੇ ਦੇਖਿਆ ਉਹਦੀ ਹਾਲਤ ਬੁਰੀ ਸੀਗੀ ਉੱਥੇ। ਤੇ ਇਸ ਲਈ ਅਸੀਂ ਮੰਗ ਕਰਦੇ ਹਾਂ ਤੁਹਾਡੇ ਮੀਡੀਆ ਜ਼ਰੀਏ ਕਿ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਸ ਦੀ ਜਾਂਚ ਆ ਹੋਣੀ ਚਾਹੀਦੀ ਹੈ।
ਜੀ।
ਹਾਂਜੀ।
ਡਾਕਟਰ ਸਾਹਿਬ, ਜਿਵੇਂ ਕਿ ਡਬਲ ਮਾਰ ਪੈ ਗਈ, ਇੱਕ ਤਾਂ ਜਾਣੀ ਕਿ ਜਿਹੜੇ ਘਰ ਵਾਲਾ ਸੀ ਉਹ ਨੌਕਰੀ ਤੇ ਸੀ, ਉਹ ਵੀ ਪੁਲਿਸ ਫੌਜ ਦੱਸ ਨਹੀਂ ਰਹੀ ਕਿੱਧਰ ਗਿਆ ਕਿੱਧਰ ਨਹੀਂ ਗਿਆ। ਇੱਕ ਜਾਣੀ ਕਿ ਸਹੁਰਾ ਪਰਿਵਾਰ ਕਹਿ ਰਿਹਾ ਵੀ ਤੂੰ ਸਾਡੇ ਘਰੇ ਨਾ ਵੜੀ ਜਦ ਤੱਕ ਸਾਡਾ ਜਿਹੜਾ ਮੁੰਡਾ ਉਹ ਘਰੇ ਨਹੀਂ ਆਉਂਦਾ।
ਇਹਦਾ ਬਹੁਤ ਮਾੜੀ ਗੱਲ ਹੋਈ ਹੈ। ਪਹਿਲਾਂ ਗੱਲ ਤਾਂ ਜੀ ਇਹ ਸਾਰਾ ਕੁਛ ਨਾ ਚਲੋ ਫੌਜ ਦੇ ਕੀਤਾ ਹੋਇਆ ਜੀ। ਸਾਨੂੰ ਤਾਂ ਨਹੀਂ ਲੱਗਦਾ ਵੀ ਬੱਚਾ ਹੈਗਾ ਉਹ, ਕਿਉਂਕਿ ਬੱਚਾ ਤਾਂ ਖਪਾਇਆ ਉਹਨਾਂ ਨੇ ਕਿਤੇ ਜੀ, ਕਿਉਂਕਿ 2 ਮਹੀਨੇ 2-3 ਮਹੀਨੇ ਹੋ ਗਏ ਇਸ ਗੱਲ ਦਾ ਕੋਈ ਸੁੱਖ ਸੁੱਖ ਨਿਕਲਦੀ ਜੀ, ਤੇ ਫਿਰ ਵੀ ਕਹਿ ਰਹੇ ਆ ਕਿ ਤੁਹਾਡੇ ਕੋਲੇ ਆ, ਤੇ ਇਹਨਾਂ ਨੂੰ ਪਰੇਸ਼ਾਨ ਕਰਦੇ ਆ ਆ ਕੇ ਫੌਜ ਵਾਲੇ ਇੱਥੇ ਜੀ। ਹਾਂਜੀ, ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਦੇਣਾ ਚਾਹੀਦਾ ਜੀ ਬਿਲਕੁਲ।
ਇਹ ਸਾਜ਼ਿਸ਼ ਹੀ ਲੱਗਦੀ ਜੀ, ਗੱਲ ਕਰੀਏ ਤਾਂ ਵਿੱਚੋਂ ਜੇ ਕਿ ਮਿਲੇ ਲੱਗਦੇ ਆ। ਜਦੋਂ ਉਹਨਾਂ ਨੇ ਫੜ ਕੇ ਲੈ ਗਏ ਆ, ਇਹ ਗੁੱਡੀ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਮੈਂ ਜਾ ਕੇ ਆਈ ਆ, ਉਸ ਦਾ ਬੁਰਾ ਹਾਲ ਸੀ ਜਦੋਂ ਮੈਂ ਗਈ ਆ ਉੱਥੇ।
ਹਾਂਜੀ, ਉਸੇ ਕਰਕੇ ਸ਼ੱਕ ਹੈ ਸਾਨੂੰ ਵੀ, ਸਾਨੂੰ ਸ਼ੱਕ ਹੈ ਵੀ ਖਪਾਇਆ ਉਹ ਬੱਚਾ ਕਿਤੇ ਨਾ, ਬੱਚਾ ਹੈ ਨਹੀਂ ਜੀ ਹੁਣ ਜੀ। ਹਾਂਜੀ।
ਇੱਕ ਜਾਣੀ ਕਿ ਜਿਹੜੀ ਤਨਖਾਹ ਹੁੰਦੀ ਸੀ, ਪਰਿਵਾਰ ਦੀ ਮਦਦ ਹੁੰਦੀ ਸੀ ਪੈਸੇ ਨਾਲ, ਉਹ ਵੀ ਬੰਦ ਕਰ ਦਿੱਤਾ ਗਿਆ।
ਹਾਂ, ਇਹ ਬਹੁਤ ਮਾੜੀ ਗੱਲ ਹੈ ਜੀ। ਜਦੋਂ ਪਹਿਲੀ ਗੱਲ ਤਾਂ ਗੁੜੀਆ ਨੇ ਦੱਸਿਆ ਵੀ ਮੈਂ ਉੱਥੇ ਜਦੋਂ ਗਈ ਹਾਂ, ਮਸਾਂ ਮਿਲਣ ਦਿੱਤਾ ਮੈਨੂੰ, ਤੇ ਉਹਦੇ ਹਾਲਾਤ ਬਹੁਤ ਖਰਾਬ ਸੀਗੇ। ਤੇ ਉੱਥੋਂ ਦਾ ਫਿਰ ਆਪਾਂ ਨੂੰ ਪਤਾ ਵੀ ਜਿਹੜਾ ਸਿਕਿਉਰਿਟੀ ਦੇ ਵਿੱਚ ਪੁਲਿਸ ਦੀ ਸਿਕਿਉਰਿਟੀ ਹੋਵੇ ਜਾਂ ਫੌਜ ਦੀ ਸਿਕਿਉਰਿਟੀ ਹੋਵੇ, ਤੇ ਉੱਥੋਂ ਤਾਂ ਫਿਰ ਭੱਜਣਾ ਕੋਈ ਨਾਮੁਮਕਿਨ ਹੁੰਦਾ ਹੈ, ਐਂ ਤਾਂ ਬੰਦਾ ਕਿਵੇਂ ਭੱਜ ਸਕਦਾ। ਤੇ ਹੁਣ ਇਹਨਾਂ ਦੀ ਕੋਈ ਗਿਣੀ ਮਿਥੀ ਸਾਜ਼ਿਸ਼ ਫੌਜ ਦੀ ਹੈ ਜੋ ਇਹਨਾਂ ਤੇ ਇਲਜ਼ਾਮ ਲਾ ਰਹੇ ਹੈ ਵੀ ਤੁਹਾਡੇ ਕੋਲੇ ਆਉਂਦਾ ਇੱਥੇ ਜਾਂ ਹੁੰਦਾ ਹੈ। ਤੇ ਬਾਕੀ ਇਹਨਾਂ ਦੇ ਦੂਰੀ ਮਾਰੇ ਹੋਵੇ ਵੀ ਨਾ ਤਾਂ ਉਹ ਵਿਚਾਰੀ ਗੁੜੀਆ ਉਧਰੋਂ ਆਪਦੇ ਸਹੁਰੇ ਉਧਰ ਜਾਂਦੀ ਹੈ ਤਾਂ ਉਹ ਨਹੀਂ ਵੜਨ ਦੇ ਰਹੇ। ਤੇ ਬਾਕੀ ਜੇ ਇਹਨਾਂ ਦੀ ਫੌਜ ਦੇ ਵਿੱਚ ਸਾਰਾ ਕੁਝ ਕਸਟਡੀ ਦੇ ਵਿੱਚ ਸੀਗਾ, ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਜਾਂਚ ਉਹ ਕਰਕੇ ਜਿਹੜੇ ਵੱਡੇ ਅਧਿਕਾਰੀ ਆ ਉਹਨਾਂ ਤੱਕ ਗੱਲ ਪਹਿਲਾਂ ਪਹੁੰਚੀ ਹੋਊਗੀ, ਜਿਨ੍ਹਾਂ ਨੇ ਇੱਕ ਰੱਖਿਆ ਸੀਗਾ ਉਹਨੂੰ, ਜ਼ਿੰਮੇਵਾਰ ਤਾਂ ਹੁਣ ਉਹੀ ਹੈ ਨਾ ਜਿਹਦੀ ਕਸਟਡੀ ਦੇ ਵਿੱਚ ਸੀਗਾ ਉਹ। ਤੇ ਇਹਨਾਂ ਨੂੰ ਆਇਆ ਵੀ ਸਾਡੇ ਵੱਲੋਂ ਸਾਰੇ ਨਗਰ ਵੱਲੋਂ ਹੈ ਵੀ ਸਾਰੇ ਆਪਣਾ ਗੁੜੀਆਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਪ੍ਰੋਪਰ।
ਜੀ। ਜੋ ਗੁੱਡੀ ਦਾ ਬਾਪ ਹੈ ਉਹਨੇ ਵੀ ਜਾਣੀ ਕਿ ਫੌਜ ਦੀ 20-22 ਸਾਲ ਜਾਣੀ ਕਿ ਸੇਵਾ ਕਰੀ ਹੈ, ਉਹ ਵੀ ਸਾਡੇ ਨਾਲ ਨੇ, ਪੁੱਛਾਂਗੇ, ਸਾਰੀ ਗੱਲਬਾਤ ਕਰਾਂਗੇ। ਫੌਜ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ? ਤੁਸੀਂ ਵੀ ਕਾਫੀ ਲੰਮਾ ਸਮਾਂ ਜਾਣੀ ਕਿ ਡਿਊਟੀ ਕਰਕੇ ਆਏ ਹੋ, ਜਿਹੜੇ ਹਿਸਾਬ ਨਾਲ ਦੱਸ ਰਹੀ ਹੈ ਗੁੱਡੀਆ, ਕੋਈ ਚੱਲਦਾ ਇਹੋ ਜਿਹਾ ਕੁਝ?
ਦੇਖੋ ਜੀ, ਗੱਲ ਇਹ ਹੈ ਵੀ ਜੇ ਉਹ ਕਿਸੇ ਇਨਸਾਨ ਤੋਂ ਗਲਤੀ ਹੁੰਦੀ ਸੀ ਪਰ ਉਹ ਥੱਲੇ ਦਬਾਉਂਦੇ ਸੀ, ਪਰ ਅੱਜ ਜਿਹੜੇ ਅਫਸਰਾਂ ਨੇ ਇਹਨਾਂ ਨੇ ਕਿਹਾ, ਅਸੀਂ ਸਾਡੇ ਕਰਨਲ ਸਾਹਿਬ ਨਾਲ ਗੱਲਬਾਤ ਹੋਈ ਜਿੱਦਣ ਇਹਨਾਂ ਨੇ ਕਿਹਾ ਭਗੌੜਾ ਹੋ ਗਿਆ, ਅਸੀਂ ਨਹੀਂ ਕਹਿੰਦੇ ਭਗੌੜਾ ਹੋਇਆ, ਇਹ ਕਹਿੰਦੇ ਭਗੌੜਾ ਹੋਇਆ, ਕਰਨਲ ਸਾਹਿਬ ਕਹਿੰਦਾ ਭਗੌੜਾ ਹੋ ਗਿਆ। ਪਰ ਅਸੀਂ ਉਹਦੇ ਜਾ ਕੇ ਪੁੱਛ ਦੱਸ ਕੀਤੀ, ਉਹ ਕਹਿੰਦਾ ਜੀ ਵੀ ਮੈਂ ਤਾਂ ਨਾਗਾਲੈਂਡ ਨਾਗਾ ਜੇਲ੍ਹ 'ਚ ਭੇਜਣਾ ਸੀ ਇਹਨੂੰ, ਜਿਹੜੀ ਆਹ ਉਰਲਾ ਉਟਾ ਭੱਜ ਭਜਾਈ ਵਾਲਾ ਹੋ ਗਿਆ। ਫਿਰ ਉਹਨਾਂ ਨੂੰ ਪੁੱਛਿਆ ਜੀ ਭੱਜਿਆ ਕਿਵੇਂ, ਤੁਹਾਡੇ ਕੋਲੇ ਇੰਨੀ 6 ਬੰਦੇ ਤੁਹਾਡੇ ਡਿਊਟੀ ਤੇ ਚੜ੍ਹਦੇ ਸੀ ਉਹਦੇ ਉੱਤੇ, ਸਾਨੂੰ ਮਿਲਣ ਦਿੱਤਾ ਨਹੀਂ ਕਿਤੇ। 2 ਮਹੀਨੇ ਸਾਨੂੰ ਹੋ ਗਏ ਸੀ, 2.5-2.5 ਮਹੀਨੇ ਹੋ ਗਏ ਜਾਂਦਿਆਂ ਨੂੰ, ਸਾਨੂੰ ਗੇਟ ਤੇ ਬਹਾ ਦਿੰਦੇ ਸੀ, ਕੋਈ ਪਾਣੀ ਨਹੀਂ ਪੁੱਛਦਾ ਸੀ। ਉੱਥੇ ਕੱਲਾ ਕਿਤੇ ਕੁੜੀ ਨਾਲ ਮੁਲਾਕਾਤ ਕਰਾਉਂਦੇ ਸੀ, ਕਰਾਉਂਦੇ ਸੀ। ਜਦੋਂ ਪਹਿਲੀ ਮੁਲਾਕਾਤ ਹੋਈ ਉਦੋਂ ਉਹਦਾ ਬਹੁਤ ਬੁਰਾ ਹਾਲ ਸੀਗਾ, ਉਹਦੇ ਕੋਈ ਕੱਪੜਾ ਨਹੀਂ ਸੀ ਪੈਰਾਂ 'ਚ, ਨਹੀਂ ਕੋਈ ਸਿਰ ਤੇ ਪਟਕਾ ਨਹੀਂ ਸੀ, ਕੇਸ ਖਿਲ ਰਹੇ ਸੀ, ਨੀਕਰ ਸੀ ਜਾਂ ਜਿਹੜੀ ਇਹ ਬ੍ਰਾਂਡ ਸੀ, ਉਹਦੇ ਕੁਆਟਰ 'ਚੋਂ ਕੁੱਟਮਾਰ ਕਰਕੇ ਕੱਢਿਆ ਗਿਆ ਸੀਗਾ। ਠੀਕ ਹੈ ਜੀ। ਬਾਕੀ ਉਹ ਕਹਿੰਦੇ ਵੀ ਨਹੀਂ ਜੀ ਅਸੀਂ ਤਾਂ ਆਖੇ ਊਂ ਆਖੇ ਤੇ ਭਰੋਸਾ ਕਰਕੇ ਖੁੱਲ੍ਹਾ ਛੱਡਤਾ, ਖੁੱਲ੍ਹਾ ਕਿਵੇਂ ਛੱਡਿਆ ਗਿਆ ਜੀ ਉਹ?
ਖੁੱਲ੍ਹਾ ਨਹੀਂ ਛੱਡਿਆ ਜਾਂਦਾ। ਅਸੀਂ ਵੀ 20 ਸਾਲ 22 ਸਾਲ ਨੌਕਰੀ ਕਰੀ ਹੈ ਇਸ ਫੌਜ ਦੇ ਵਿੱਚ। ਜਦੋਂ ਕੋਈ ਬੰਦਾ ਸਜ਼ਾਦਾਰ ਦਾ ਹੱਕਦਾਰ ਹੋ ਜਾਂਦਾ, ਉਹਨੂੰ ਅੰਡਰ ਅਰੈਸਟ ਕੀਤਾ ਜਾਂਦਾ, ਉਹਦੇ ਉੱਤੇ ਡਿਊਟੀ ਕੋਈ ਨਹੀਂ ਪਾਸੇ ਹਟ ਸਕਦਾ। ਜਿੰਨਾ ਚਿਰ ਉਹਨੂੰ ਲੈਟਰੀਨ ਜਾਣਾ, ਬਾਥਰੂਮ ਜਾਣਾ, ਉਹਨੂੰ ਕਰਾਇਆ ਜਾਂਦਾ ਜੀ। ਪਰ ਇਹ ਫੌਜ ਨੇ ਧੋਖਾ ਬਹੁਤ ਕੀਤਾ। ਇਹਦੇ ਸੂਬੇਦਾਰ ਨੇ, ਇਹਦੇ CHM ਨੇ, ਪਿੱਛੇ ਦੋ ਹੌਲਦਾਰ ਹੋਰ ਸੀ, ਮੈਂ ਤਾਂ ਹੁਣ ਨਾਂ ਨਹੀਂ ਜਾਣਦਾ ਖੈਰ ਸਾਰਿਆਂ ਦੇ, ਇਹਦਾ ਗੁੱਡੀ ਨੂੰ ਨਾਂ ਜਾਣਦੀ ਹੋਊਗੀ। ਸੂਬੇਦਾਰ ਮੇਜਰ, ਜਦੋਂ ਹੀ ਫੋਨ ਕਰਨਾ ਵੀ ਐਂ ਕਰਕੇ ਸਾਡਾ ਇਹ ਹੈ, ਕੋਈ ਕਿਸੇ ਨਾਲ ਸਾਡੀ ਸੁਣਵਾਈ ਨਹੀਂ ਹੁੰਦੀ। ਜਿੱਦਣ ਇਹਨਾਂ ਨੇ ਇਹ ਗੱਲ ਕਰੀ ਵੀ ਕੁੜੀ ਨੇ ਫੋਨ ਲਾਇਆ ਤੜਕੇ 8 ਵਜੇ ਵੀ ਅੱਜ 4 ਦਿਨ ਹੋ ਗਏ ਮੇਰਾ ਫੋਨ ਨਹੀਂ ਆਉਂਦਾ ਕੋਈ ਕਿਸੇ ਪਾਸੇ, ਕੀ ਹੈ? ਉਹ ਕਹਿੰਦੇ ਵੀ 2 ਘੰਟੇ ਠਹਿਰ ਜਾਓ, ਡੂਢ ਘੰਟਾ। ਸੂਬੇਦਾਰ ਸਰਜੀਤ ਸਿੰਘ, ਉਹਨੇ ਜਦੋਂ ਇਹ ਗੱਲ ਕਹੀ, 2 ਘੰਟਿਆਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਤਾਂ ਜੀ ਭਗੌੜਾ ਹੋ ਗਿਆ ਕਿ 3:30 ਵਜੇ। ਵੀ ਭਗੌੜਾ ਤਾਂ ਉਦੋਂ ਵੀ ਸੀਗਾ, ਫਿਰ ਉਹ 2 ਘੰਟੇ ਬਾਅਦ ਭਗੌੜਾ ਕਹਿ ਰਹੇ ਆ ਤੇ ਭਗੌੜਾ ਤਾਂ ਉਦੋਂ ਵੀ ਸੀਗਾ
ਜੀ।
ਉਹ ਗੱਲ ਬਾਤ ਫਿਰ ਸਾਨੂੰ ਇੱਥੋਂ ਆਏ, ਅਸੀਂ ਚਲੇ ਗਏ। ਉਹ ਤੇ ਬਹੁਤ ਫਿਰ ਉਹਨਾਂ ਨੇ ਕੀਤਾ, ਪਰ ਨਹੀਂ ਜਿੰਨਾ ਇਹਨਾਂ ਨੇ ਧੋਖਾ ਕੀਤਾ। ਨਛੱਤਰ ਸਿੰਘ ਜਿਹਦੇ ਨਾਲ ਰੌਲਾ ਸੀਗਾ, ਆਕਲਗੀ ਦਾ ਬੌਰਗਾ ਸਿੱਖ ਪਰਿਵਾਰ ਸੀਗਾ, ਉਹ ਤਾਂ ਉਹਦੀ ਡਿਊਟੀ ਕਰੀ ਜਾਂਦਾ, ਇਹ ਉਹਦਾ ਪਰਿਵਾਰ ਰੋਲੀ ਜਾਂਦਾ। ਇਹ ਧੱਕਾ ਹੀ ਹੈ ਜੀ, ਹੋਰ ਕੀ ਹੈ।
ਨਹੀਂ, ਨਛੱਤਰ ਸਿੰਘ ਕਿਹੜੇ ਆਖਲਗੇ ਦਾ ਆ ਜਿਹੜਾ ਨਾਲ ਆਖਲੀ ਚੰਦ ਭਾਨ ਦੇ ਨਾਲ, ਉਹਦੇ ਨਾਲ ਬਹਿ ਕੇ ਕੋਈ ਗੱਲਬਾਤ ਨਹੀਂ ਕਰੀ?
ਜਿਹੜਾ ਚੰਦ ਭਾਨ ਦੇ।
ਚਾਰ ਬੰਦੇ ਉਹਦੇ ਘਰੇ ਜਾਂਦੇ ਵੀ ਆਹ ਗੱਲ ਕੀ ਹੋ ਗਈ?
ਘਰੇ ਗਏ ਜੀ, ਉਹਦੇ ਪਿੰਡ ਮੈਂ ਇਕੱਲਾ ਗਿਆ, ਇੱਕ ਆਕਲ ਆ ਆਪਣੇ ਤੋਂ ਉਰਲੇ ਆਕਲ ਦਾ ਬੰਦਾ ਲਿਆ ਮੈਂ, ਉਹਨੂੰ ਮੈਂ ਪੁੱਛਿਆ, ਉਹਨੂੰ ਲੈ ਕੇ ਜਾ ਕੇ ਗੱਲਬਾਤ ਕੀਤੀ ਵੀ ਚੱਲ ਯਾਰ ਕੋਈ ਨਾ, ਉਹਦੇ ਮਾਂ-ਬਾਪ ਨਾਲ ਉਹਨਾਂ ਨੇ ਕੀ ਇਲਜ਼ਾਮ ਲਾਇਆ ਵੀ ਸਾਡੇ ਘਰੇ ਪੰਚਾਇਤਾਂ ਲੈ ਕੇ ਜਾਂਦੇ ਆ, ਵੀ ਸਾਡੇ ਤੇ ਪ੍ਰਭਾਵ ਪਾਉਂਦੇ ਆ ਉੱਤਾ, ਵੀ ਇਹ ਕਰਦੇ ਆ। ਇਹ ਤਾਂ ਜੀ ਬਹੁਤ ਗਲਤ ਕੰਮ ਹੈ। ਜੋ ਕਰਨਲ ਸਾਹਿਬ ਦੇ ਘਰ ਵਾਲੀ ਹੈ, ਉਹ ਵੀ ਬਹੁਤ ਗਲਤ ਕੰਮ ਕਰ ਰਹੀ ਹੈ।
ਉਹ ਕਿੱਦਾਂ?
ਉਹ ਕਿੱਦਾਂ ਵੀ ਪਹਿਲਾਂ ਤਾਂ ਸਾਡੀ ਕੁੜੀ ਨੂੰ ਕਹਿੰਦੀ ਭਾਈ ਤੈਨੂੰ ਸਾਰਾ ਕੁਝ ਦੇਵਾਂਗੇ ਅਸੀਂ, ਕੋਈ ਗੱਲ ਨਹੀਂ, ਤੈਨੂੰ ਕੋਈ ਤੇਰਾ ਰੋਟੀ ਦਾ ਮਸਲਾ ਹੱਲ ਕਰਾਂਗੇ। ਤੇ ਉਦੋਂ ਮੁੜ ਕੇ ਕਹਿੰਦੀ ਕੁੜੀ ਨੂੰ, ਕਹਿੰਦੀ ਤੂੰ ਇਹਨੂੰ ਬੰਦੇ ਨਹੀਂ ਛੱਡਦੇ। ਕਿਉਂ ਛੱਡਦੇ ਵੀ ਬੰਦਾ ਤਾਂ ਉਸੇ ਦਾ ਹੀ ਹੈ, ਗਾਇਬ ਤੁਸੀਂ ਕੀਤਾ, ਉਹ ਕਿਉਂ ਛੱਡਦੇ ਕੁੜੀ?
ਜਾਣੀ ਕਿ ਸਬੂਤ ਛਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਕੋਸ਼ਿਸ਼ ਕਰ ਰਹੇ ਆ ਜੀ। ਉਹ ਕੁਛ ਨਹੀਂ ਸੀਗਾ। ਜੇ ਹੁਣ ਇਹ ਕਹਿੰਦੇ ਬਲਤਕਾਰ, ਜੇ ਮੈਂ ਆਖਿਆ ਸੀਗਾ ਵੀ ਸਿਵਲ ਕੇਸ ਲਾਓ, ਤੇ ਇਹਦਾ ਜਿਹੜਾ ਕੰਪਨੀ ਸੂਬੇਦਾਰ ਸੀਗਾ, ਆ ਕੁੜੀ ਨੇ ਤੁਹਾਨੂੰ ਨਾਂ ਦੱਸਿਆ, ਉਹ ਕਹਿੰਦਾ ਸਿਵਲ ਕੇਸ ਨਹੀਂ ਲਾਉਂਦੇ ਅਸੀਂ, ਸਾਡੀ ਬੇਇੱਜ਼ਤੀ ਹੁੰਦੀ ਫੌਜ ਦੀ। ਮੈਂ ਕਿਹਾ ਤੁਸੀਂ ਸਿਵਲ ਕੇਸ ਲਾਓ, ਉਹਦਾ ਅਸੀਂ ਡਾਕਟਰੀ ਮੁਆਇਨਾ ਕਰਾਈਏ, ਜੇ ਸਾਡੇ ਮੁੰਡੇ 'ਚ ਕਸੂਰ ਹੈ ਉਹਦਾ ਡਾਕਟਰੀ ਮੁਆਇਨਾ ਕਰਾਵਾਂਗੇ ਅਸੀਂ। ਆਹ ਗੱਲ ਆ ਜੀ, ਆਹ ਬਾਦਾ ਧੱਕੇਸ਼ਾਹੀ ਹੋ ਰਹੀ ਹੈ।
ਜੀ। ਕਿੱਧਰ ਗਿਆ ਡਾਕਟਰ, ਕਿੱਧਰ ਉੱਠ ਗਿਆ?
ਚਲ, ਜਿਵੇਂ ਆਪਾਂ ਗੱਲ ਕਰਦੇ ਸੀ ਵੀ ਇੱਕ ਕੋਰਟ 'ਚ ਵੀ ਕੇਸ ਚੱਲਦਾ, ਜੇ ਉਹਨੇ ਗੁਨਾਹ ਕਰਿਆ ਸੀ, ਉਹਨੂੰ ਫੜਿਆ ਗਿਆ, ਉਦੋਂ ਬਾਅਦ ਯਾਨੀ ਕਿ ਅਦਾਲਤੀ ਕਾਰਵਾਈ ਹੁੰਦੀ ਹੈ, ਅਦਾਲਤੀ ਕਾਰਵਾਈ ਹੁੰਦੀ ਹੈ, ਉਹਨਾਂ ਨੇ ਫਿਰ ਉਹਨੂੰ ਅਦਾਲਤ 'ਚ ਪੇਸ਼ ਕਿਉਂ ਨਹੀਂ ਕਰਿਆ? ਜਿਹਨੇ ਗੁਨਾਹ ਕਰਿਆ ਸੀ ਅਦਾਲਤ 'ਚ ਪੇਸ਼ ਕਰਦੇ, ਉਹ ਤਾਂ ਜੱਜ ਦੇ ਸਿਰ ਤੇ ਸੀ, ਉਹਨੂੰ ਸਜ਼ਾ ਦਿੰਦਾ ਨਾ ਦਿੰਦਾ।
ਇਹੀ ਚੀਜ਼ਾਂ ਤਾਂ ਸੋਚਣ ਵਾਲੀਆਂ ਨਾ, ਜਿਹੜੀਆਂ ਅਸੀਂ ਕਹਿੰਦੇ ਆ ਵੀ ਪਹਿਲੀ ਗੱਲ ਤਾਂ ਪੁਲਿਸ ਦੀ ਕਸਟਡੀ ਦੇ ਵਿੱਚੋਂ, ਉੱਥੇ ਜਿਹੜੀ ਫੌਜ ਦੀ ਕਸਟਡੀ ਆ ਉਸ ਦੇ ਵਿੱਚੋਂ ਗਾਇਬ ਕੀਤਾ ਗਿਆ ਉਹਨੂੰ। ਜਿਹੜਾ ਸਾਡਾ ਮਤਲਬ ਕਿ ਬੰਦਾ ਹਨਾ ਫੌਜੀ, ਉਹ ਅਸੀਂ ਤਾਂ ਇਹ ਕਹਿੰਦੇ ਆ ਵੀ ਉਹ ਫੌਜ ਕੋਲ ਹੀ ਆ, ਫੌਜ ਨੇ ਆਪਦਾ ਸਾਈਡ ਤੇ ਰੱਖਿਆ ਜਾਂ ਉਹਦੇ ਨਾਲ ਕੁਛ ਮਰਜ਼ੀ ਹੋ ਸਕਦਾ ਉਹਨੂੰ ਕੁੱਟਮਾਰ ਕਰ ਰਹੇ ਹੋਣ, ਕੀ ਪਤਾ ਕਿੰਨਾ ਕੁ ਤੰਗ ਪਰੇਸ਼ਾਨ ਹੋਊਗਾ ਨਾ। ਤੇ ਬਾਕੀ ਜਿਹੜਾ ਜੇ ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਵਾ ਤਾਂ ਉੱਥੇ ਉਹਨੂੰ ਪੇਸ਼ ਕਰਦੇ, ਆਪੇ ਕੋਰਟ ਜਿਹੜੀ ਬਣਦੀ ਆ ਸਜ਼ਾ ਦਿੰਦੀ, ਠੀਕ ਆ ਨਾ। ਇਹ ਕੋਰਟਾਂ ਦੇ ਕੰਮ ਆ, ਜੋ ਉਸ 'ਤੇ ਕਿਸੇ ਤਰ੍ਹਾਂ ਦੀ ਜੋ ਧਾਰਾਵਾਂ ਲਾਈਆਂ ਗਈਆਂ ਪ੍ਰੂਫ ਕਰਦੇ, ਆਪਾਂ ਨੂੰ ਵੀ ਪਤਾ ਜੇ ਆਪਾਂ ਕੋਈ ਕੇਸ ਲੜਦੇ ਆ ਉਹਦੇ ਗਵਾਹ ਭੁਗਤਦੇ ਆ, ਸਾਰੀ ਕੋਈ ਸਜ਼ਾ ਜਿਹੜੀ ਅਦਾਲਤ ਨੇ, ਵਕੀਲ ਆਪਾਂ ਵਕੀਲ ਕਰਦੇ ਆ ਹਨਾ, ਅਸੀਂ ਇੱਧਰੋਂ ਵਕੀਲ ਕਰਦੇ, ਅਦਾਲਤ ਰਾਹੀਂ ਜੋ ਬਣਦੀ ਸੀਗੀ ਉਹਨੂੰ ਸਜ਼ਾ ਦਿੱਤੀ ਜਾਂਦੀ। ਪਰ ਉਸ ਨੂੰ ਇਸ ਤਰ੍ਹਾਂ ਗਾਇਬ ਕਰਨਾ ਇੱਕ ਗਿਣੀ ਮਿਥੀ ਸਾਜ਼ਿਸ਼ ਆ। ਇਹਦੇ ਵਿੱਚ ਫੌਜ ਦੇ ਕੋਈ ਆਲਾ ਅਫਸਰ ਵੀ ਹੋ ਸਕਦਾ ਵੀ ਨਾਲ ਮਿਲੇ ਵੇ ਹੋਣ। ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਫੌਜ ਦੇ ਆਲਾ ਅਫਸਰਾਂ ਤੀਕਰ ਆਵਾਜ਼ ਇਸ ਪਰਿਵਾਰ ਦੀ ਪਹੁੰਚਾਉਣੀ ਚਾਹੁੰਦੇ ਆ ਕਿ ਜੋ ਇਸ ਪਰਿਵਾਰ ਨਾਲ ਘਟਨਾ ਵਾਪਰੀ ਆ, ਦੁਖਦਾਈ ਘਟਨਾ, ਕਿਉਂਕਿ ਬੇਟੀ ਨੇ ਦੱਸਿਆ ਵੀ ਉਧਰ ਇਹਦਾ ਸਹੁਰਾ ਪਰਿਵਾਰ ਵੀ ਉਧਰ ਨਹੀਂ ਇਹਨੂੰ ਜਾਣ ਦਿੰਦਾ ਤੇ ਇਧਰੋਂ ਫੌਜ ਵਾਲਿਆਂ ਨੇ ਵੀ ਉਸ ਦੀ ਤਨਖਾਹ ਰੋਕ ਦਿੱਤੀ ਆ, ਤੇ ਪਰਿਵਾਰ ਇੱਕ ਗਰੀਬ ਪਰਿਵਾਰ ਆ ਤੇ ਆਪਦਾ ਗੁਜ਼ਾਰਾ ਕਿਵੇਂ ਕਰੇ। ਤੇ ਅਸੀਂ ਮੰਗ ਕਰਦੇ ਆ ਵੀ ਇਸ ਦੀ ਜਾਂਚ ਹੋ ਕੇ ਜੋ ਬਣਦੀ ਕਾਰਵਾਈ ਆ, ਜਿਹੜੇ ਇਹਦੇ ਵਿੱਚ ਅਫਸਰ ਇਨਵੋਲਵ ਆ, ਜਿਨ੍ਹਾਂ ਨੇ ਉਸ ਨੂੰ ਗਾਇਬ ਕੀਤਾ, ਤੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਕੇਸ ਬਾਰੇ ਕਈ ਫੌਜ ਦੇ ਵਿੱਚ ਤਜਰਬੇਕਾਰ ਫੌਜੀ ਹੁੰਦੇ ਆ ਵੀਰ ਸਾਡੇ, ਪੜ੍ਹੇ ਲਿਖੇ ਕਰਨਲ, ਬ੍ਰਿਗੇਡੀਅਰ, ਜਾਣੀ ਕਿ ਤਜਰਬੇਕਾਰ ਹੁੰਦੇ ਆ, ਉਹ ਵੀ ਜਾਣੀ ਕਿ ਇਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਪਰਿਵਾਰ ਨੂੰ ਦੱਸ ਸਕਦੇ ਆ, ਸਮਝਾ ਸਕਦੇ ਆ, ਕਿਉਂਕਿ ਪਰਿਵਾਰ ਹੁਣ ਇੱਕ ਜਾਣੀ ਕਿ ਉਲਝਿਆ ਪਿਆ ਤੇ ਅਸੀਂ ਜਾਈਏ ਤੇ ਜਾਈਏ ਕਿੱਧਰ। ਫੌਜ ਕਹਿ ਰਹੀ ਆ ਉਹ ਬੰਦਾ ਭਗੌੜਾ ਹੋ ਗਿਆ, ਬੰਦੇ ਨੇ ਗੁਨਾਹ ਕਰਿਆ ਸੀ, ਕੋਈ ਕਰਿਆ ਸੀ, ਚਲੋ ਉਹਦੇ ਤੇ ਕੇਸ ਬਣਦਾ, ਕੋਰਟ ਦਾ ਅਦਾਲਤੀ ਕਾਰਵਾਈ ਹੁੰਦੀ, ਉਦੋਂ ਬਾਅਦ ਅਦਾਲਤ ਦਾ ਸੀ ਉਹਨੂੰ ਸਜ਼ਾ ਦਿੰਦੀ ਨਾ ਦਿੰਦੀ, ਕਿਵੇਂ ਵਾਦੀ ਹੁੰਦੀ ਉਦੋਂ ਬਾਅਦ। ਜਾਣੀ ਕਿ ਹੁਣ ਪਰਿਵਾਰ ਇੰਨਾ ਜਾਣੀ ਕਿ ਸਹਿਮਿਆ ਹੋਇਆ, ਜਾਣੀ ਕਿ ਹੁਣ ਅਸੀਂ ਜਾਈਏ ਤੇ ਜਾਈਏ ਵੀ ਕਿੱਧਰ, ਪਰਿਵਾਰ ਕੋਲੇ ਜਾਣੀ ਕਿ ਇਨਕਮ ਦਾ ਸਾਧਨ ਨਹੀਂ ਰਹਿ ਗਿਆ।
ਬਿਲਕੁਲ ਜੀ, ਗਰੀਬ ਪਰਿਵਾਰ ਹੈ ਜੀ। ਉਹ ਉੱਪਰ ਸਹੁਰਿਆਂ ਵਾਲਾ ਪਰਿਵਾਰ ਵੀ ਗਰੀਬ ਹੈ, ਇੱਧਰ ਗਾਂਹ ਪੇਕਿਆਂ ਵਾਲਾ ਪਰਿਵਾਰ ਵੀ ਗਰੀਬ ਹੈ ਜੀ। ਬਹੁਤ ਵਿਚਾਰੇ ਮਿਹਨਤ ਕਰਕੇ ਬੱਚੇ ਪਾਲੇ ਇਹਨਾਂ ਨੇ ਜੀ, ਤੇ ਇਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਇਹਨਾਂ ਨੂੰ ਜੀ।
ਜੀ, ਜੇਕਰ ਇਨਸਾਫ ਨਹੀਂ ਮਿਲਦਾ, ਤੁਸੀਂ ਪਿੰਡ ਲੈਵਲ ਤੇ ਕੋਈ ਆਪਣੇ ਆਪ ਕੁਝ ਕਰੋਗੇ?
ਹਾਂ, ਫਿਰ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਪੰਚਾਇਤ ਨੂੰ ਸਾਰਾ ਕਵਾਂਗੇ ਵੀ, ਪਰ ਫੌਜ ਦੇ ਵਿੱਚੋਂ ਭੱਜ ਜਾਣਾ ਬਹੁਤ ਨਾ।
ਵੀ ਇੱਕ ਫੌਜ ਦੇ ਕੋਲੇ ਨਹੀਂ ਬੰਦਾ ਸੇਫ ਤੇ ਆਮ ਬੰਦਾ ਕਿਵੇਂ ਸੇਫ ਰਹੂਗਾ? ਕਿੱਥੇ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਆ, ਐਡੀ ਫੌਜ ਦੀ ਛਾਉਣੀ 'ਚੋਂ ਭੱਜਿਆ, ਉਹ ਕਿਸੇ ਦੇ ਘਰੋਂ ਨਹੀਂ ਭੱਜਿਆਗਾ। ਭੱਜਿਆ ਨਹੀਂ, ਭਜਾਇਆ ਇਹਨਾਂ ਨੇ ਜਾਂ ਕਿ ਰੱਖਿਆ ਕਿਤੇ ਪਾਸੇ ਕਰਕੇ ਇਹਨਾਂ ਨੂੰ ਕਹਿਤਾ ਭੱਜ ਗਿਆ ਜੀ, ਬਸ ਹੋਰ ਕੋਈ ਚਾਲ ਹੀ ਹੈ ਬਸ।
ਕੀ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਪਿੰਡ ਲੈਵਲ ਤੇ ਕੀ ਸੰਘਰਸ਼ ਹੋਊਗਾ ਫਿਰ?
ਅਸੀਂ ਪਿੰਡ ਲੈਵਲ ਤੇ ਅਸੀਂ ਆਪਦੇ ਕੋਈ ਮਿਲ ਕੇ ਵਕੀਲਾਂ ਰਾਹੀਂ ਜੋ ਬਣਦੀ ਆ, ਮਤਲਬ ਕਿ ਅਦਾਲਤ ਰਾਹੀਂ ਕੇਸ ਕਰਾਂਗੇ ਉਹਨਾਂ ਤੇ, ਜਿਹੜੇ ਜਿਹੜੇ ਬੰਦਿਆਂ ਦੇ ਸਾਡੇ ਬਾਈ ਨੇ ਨਾਂ ਲਏ ਆ ਤੇ ਉਹਨਾਂ ਤੇ ਇੱਕ ਤਰ੍ਹਾਂ ਦਾ ਅਦਾਲਤ ਰਾਹੀਂ ਅਸੀਂ ਝਗੜਾ ਕਰਾਂਗੇ। ਪਿੰਡ ਵਾਲਾ ਸਾਰਾ ਹੀ ਨਗਰ ਇਹਨਾਂ ਦੇ ਨਾਲ ਆ ਤੇ ਬੈਠ ਕੇ ਜੋ ਵਿਚਾਰ ਚਰਚਾ ਹੋਊਗੀ ਉਹ ਕਰਕੇ ਉਸ ਤੋਂ ਅਗਲੀ ਕਾਰਵਾਈ ਉਲੀਕੀ ਜਾਵੇਗੀ।
ਕਿਸੇ ਅਸੀਂ ਵਕੀਲਾਂ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਵਕੀਲ ਆ, ਵਕੀਲ ਕੋਈ ਕੇਸ ਲੜਨਾ ਚਾਹੁੰਦਾ, ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ, ਕਿਉਂ ਗਰੀਬ ਪਰਿਵਾਰ ਹੈ ਇਸ ਬਾਈ ਦੇ, ਜਾਣੀ ਕਿ ਦੋ ਤਿੰਨ ਲੜਕੀਆਂ, ਜਾਣੀ ਕਿ ਗਰੀਬ ਪਰਿਵਾਰ ਆ। ਬਾਈ ਨੇ ਫੌਜ ਦੇ ਵਿੱਚ ਕਾਫੀ ਚਿਰ ਡਿਊਟੀ ਕਰੀ ਹੈ। ਕਈ ਵਕੀਲ ਸਾਡੇ ਵੀਰ ਹੁੰਦੇ ਆ ਵੀ ਸਾਨੂੰ ਇਹ ਕੇਸ ਦਿਓ, ਅਸੀਂ ਜਾਣੀ ਕਿ ਇਹ ਲੜਾਂਗੇ, ਅਸੀਂ ਫਿਰ ਹੀ ਲੜਾਂਗੇ। ਅਸੀਂ ਨੰਬਰ ਵੀ ਦੇਵਾਂਗੇ ਪਰਿਵਾਰ ਦਾ ਵੀ ਪਰਿਵਾਰ ਨੇ ਜੇ ਕਿਸੇ ਨੇ ਸੰਪਰਕ ਕਰਨਾ, ਸੰਪਰਕ ਵੀ ਕਰ ਸਕਦਾ। ਕਈ ਵਕੀਲ ਹੁੰਦੇ ਵੀ ਅਸੀਂ ਸੇਵਾ ਕਰਨੀ। ਹਾਂਜੀ।
ਇੱਕ ਸਰ ਹੋਰ ਹੈ, ਅਗਰ ਜੋ ਉਹਦੀ ਅਰੇਂਜਮੈਂਟ ਦਾ ਕਰਨਲ ਸਾਹਿਬ ਨਹੀਂ ਕੋਈ ਫੈਸਲਾ ਕਰ ਰਿਹਾ ਤੇ ਅਸੀਂ ਕਮਾਂਡਰ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਉਹ ਕੋਈ ਹੱਲ ਕਰੇ। ਜੇ ਉਹ ਨਹੀਂ ਕਰ ਰਿਹਾ, ਕੋਰ ਕਮਾਂਡਰ ਸਾਹਿਬ ਬੈਠਾ ਉੱਤੇ, ਉਹ ਵੀ ਕੋਈ ਹੱਲ ਕਰੇ। ਇਹ ਚੀਜ਼ ਦਾ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਵੀ ਹੁਣ ਕਮਾਂਡਰ ਸਾਹਿਬ ਜੋ ਯੂਨਿਟ ਕਮਾਂਡਰ ਬੈਠਾ ਕਰਨਲ ਸਾਹਿਬ, ਉਹ ਜੇ ਨਹੀਂ ਕਰ ਰਿਹਾ, 3 ਮਹੀਨੇ ਹੋ ਗਏ ਆ, ਕੋਈ ਹੱਲ ਨਹੀਂ ਕਰ ਰਿਹਾ, ਤੇ ਬ੍ਰਿਗੇਡ ਕਮਾਂਡਰ ਵੀ ਉੱਥੇ ਬੈਠਾ, ਉਹਨੂੰ ਕਰਨਾ ਚਾਹੀਦਾ। ਤੇ ਜਾਂ ਉਦੋਂ ਉੱਤੇ ਕਰਨ ਜਨਰਲ ਸਾਹਿਬ ਬੈਠੇ ਆ ਉੱਥੇ, ਕੋਰ ਕਮਾਂਡਰ ਬੈਠੇ ਆ, ਤੇ ਉਹਨੂੰ ਕਰਨਾ ਚਾਹੀਦਾ। ਅਸੀਂ ਬੇਨਤੀ ਇਹੀ ਕਰਦੇ ਹਾਂ ਕੋਈ ਨਾ ਕੋਈ ਸਾਡਾ ਹੱਲ ਹੋਣਾ ਚਾਹੀਦਾ।
ਜੀ, ਤੁਹਾਡਾ ਨੰਬਰ ਦੱਸਿਓ ਤੁਹਾਡਾ।
ਨੰਬਰ ਮੇਰਾ ਇਹ 98724 65468, ਹਰਬੰਸ ਸਿੰਘ, ਸਾਬਕਾ ਫੌਜੀ ਨਾਇਕ।
ਬਾਕੀ ਇਸ ਪਰਿਵਾਰ ਦਾ ਇੱਕ ਇਹ ਵੀ ਦੋਸ਼ ਆ, ਜਿਹੜੀ ਫੌਜ ਵਾਲੇ ਆ ਜਾਂ ਕੋਈ ਵੀ ਇੱਕ CID ਵਾਲੇ, ਕਿਤੇ ਬਿਜਲੀ ਵਾਲੇ ਬਣ ਕੇ ਇਹਨਾਂ ਦੇ ਘਰੇ ਆਉਂਦੇ ਆ। ਕਈ ਵਾਰੀ ਪਰਿਵਾਰ ਦਾ ਮੈਂਬਰ ਘਰੇ ਨਹੀਂ ਹੁੰਦਾ ਤੇ ਕਿਉਂਕਿ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ ਚੋਰਾਂ ਦਾ ਕਿੰਨੀ ਭਰਮਾਰ ਆ, ਹਰ ਆਮ ਘਰਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਬਣ ਕੇ ਆ ਕੇ ਲੁੱਟ ਖੋਹ ਕਰਕੇ ਚਲੇ ਜਾਂਦੇ ਆ, ਠੀਕ ਆ। ਇਸ ਪਰਿਵਾਰ ਨੂੰ ਵੀ ਡਰ ਆ, ਜੇ ਕਿਸੇ ਪੁਲਿਸ ਅਧਿਕਾਰੀ ਨੇ ਜਾਂ ਫੌਜ ਦੇ ਅਧਿਕਾਰੀ ਨੇ ਆਉਣਾ ਪਿੰਡ ਦੇ ਵਿੱਚ, ਪਹਿਲਾਂ ਪਿੰਡ ਦੇ ਚੌਕੀਦਾਰ ਨੂੰ ਇਤਲਾਹ ਕੀਤੀ ਜਾਵੇ, ਪਿੰਡ ਦੇ ਸਰਪੰਚ ਨੂੰ ਇਤਲਾਹ ਕੀਤੀ ਜਾਵੇ, ਪਿੰਡ ਦੇ ਨੰਬਰਦਾਰ ਨੂੰ ਇਤਲਾਹ ਕੀਤੀ ਜਾਵੇ, ਉਸ ਤੋਂ ਬਾਅਦ ਦੇ ਵਿੱਚ ਫੇਰ ਆ ਕੇ ਇਸ ਪਰਿਵਾਰ ਨਾਲ ਮਿਲ ਸਕਦਾ। ਕਈ ਵਾਰੀ ਗੱਲਾਂ ਆਪਾਂ ਆਮ ਹੀ ਦੇਖਣ ਨੂੰ ਵੇਖਦੇ ਹਾਂ ਕਿ ਹੁਣ ਪਿੱਛੇ ਜੇ ਆ ਕੇ ਗਏ, ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ। ਉਹ ਹੁਣ ਸਾਨੂੰ ਤਾਂ ਬਾਅਦ ਦੇ ਵਿੱਚ ਇਹਨਾਂ ਨੇ ਵੀਡੀਓ ਦਿਖਾਈ ਆ, ਉਸ ਤੇ ਉਹ ਲੱਗਦੇ ਹੀ ਨਹੀਂ ਸੀਗੇ ਵੀ ਕੋਈ ਮੁਲਾਜ਼ਮ ਆ ਜਾਂ ਕੋਈ। ਪਹਿਲਾਂ ਕਹਿੰਦੇ ਅਸੀਂ ਬਿਜਲੀ ਵਾਲੇ ਆ, ਫੇਰ ਆਂਦੇ CID ਵਾਲੇ ਆ। ਤੇ ਪਰਿਵਾਰ ਇੰਨਾ ਸਹਿਮਿਆ ਵਾ ਇਹ। ਤੇ ਕਈ ਵਾਰੀ ਜਿਵੇਂ ਫਰਜ਼ ਕਰੋ ਕੋਈ ਆ ਗਏ, ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਹੋ ਗਈ ਤੇ ਇਹਦੀ ਦੋਸ਼ੀ ਉਹ ਹੋਣਗੇ ਜਿਹੜੇ ਜਿਨ੍ਹਾਂ ਦੀ ਕੋਈ ਡਿਊਟੀ ਫੌਜ ਲਾਉਂਦੀ ਆ ਜਾਂ ਕਿਸੇ ਮਹਿਕਮੇ ਕੰਨੋਂ ਲੱਗਦੀ ਆ। ਅਸੀਂ ਮੰਗ ਕਰਦੇ ਆ ਕਿ ਜੇ ਡਿਊਟੀ ਲੱਗਦੀ ਆ, ਪਿੰਡ ਦੇ ਚੌਂਕੀਦਾਰ ਨੂੰ, ਨੰਬਰਦਾਰ ਨੂੰ, ਸਰਪੰਚ ਨੂੰ ਆ ਕੇ ਪਹਿਲਾਂ ਇਤਲਾਹ ਦਿੱਤੀ ਜਾਵੇ, ਫੇਰ ਪਰਿਵਾਰ ਨਾਲ ਮਿਲਿਆ ਜਾਵੇ। ਉਸ ਤੋਂ ਬਾਅਦ ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਰਨੀ ਚਾਹੁੰਦੇ ਆ, ਜੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਅਸੀਂ ਕਿਸਾਨ ਜਥੇਬੰਦੀਆਂ ਪਿੰਡ ਲੈਵਲ ਤੇ ਹਰ ਜਥੇਬੰਦੀ ਨਾਲ ਪਿੰਡ ਦੇ ਨੌਜਵਾਨ, ਸਰਪੰਚ, ਨੰਬਰਦਾਰ ਸਾਰੇ ਮਿਲ ਕੇ ਅਗਲੀ ਰੂਪਰੇਖਾ ਤਿਆਰ ਕਰਾਂਗੇ ਤੇ ਸੰਘਰਸ਼ ਵਿੱਢਾਂਗੇ ਜੇਕਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਇਹ ਆਵਾਜ਼ ਆ ਸਾਡੀ ਅਫਸਰਾਂ ਤੀਕਰ ਪਹੁੰਚਦੀ ਹੋਵੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ।